ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੰਗੜੇ ਸਿੱਖ ਦਾ ਪ੍ਰਸੰਗ। ਤਲਵੰਡੀ ਦਾ ਇੱਕ ਸਿੱਖ ਗੁਰੂ ਜੀ ਦਾ ਬਹੁਤ ਸ਼ਰਧਾਲੂ ਸੀ, ਪਰ ਸੱਟ ਲੱਗਣ ਦੇ ਕਾਰਨ ਉਸ ਦੀ ਲੱਤ ਲੰਗੜੀ ਹੋ ਗਈ ਸੀ। ਸਾਰੇ ਉਸ ਨੂੰ ਲੰਗੜਾ ਆਖ ਕੇ ਬੁਲਾਉਂਦੇ ਸਨ। ਸੁਭਾਅ ਦਾ ਮਿੱਠਾ ਹੋਣ ਕਰਕੇ ਗੁੱਸਾ ਨਹੀਂ ਸੀ ਕਰਦਾ, ਸਗੋਂ ਹੱਸ ਛੱਡਦਾ ਸੀ। ਉਹ ਹਰ ਰੋਜ਼ ਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ ਤੇ ਦਹੀਂ ਲਿਆਉਂਦਾ। ਉਹ ਦਹੀਂ ਗੁਰੂ ਜੀ ਖੁਸ਼ ਹੋ ਕੇ ਛਕਦੇ। ਉਹ ਸਿੱਖ ਉੱਤੇ ਇਹ ਮਿਹਰ ਸੀ ਕਿ ਉਸ ਕੋਲ ਮੱਝਾਂ ਲਵੇਰੀਆਂ ਸਨ। ਇੱਕ ਦਿਨ ਉਹ ਦਹੀਂ ਲੈ ਕੇ ਚੱਲਿਆ ਤਾਂ ਪਿੰਡ ਦਾ ਚੌਧਰੀ ਨੰਬਰਦਾਰ ਉਸ ਨੂੰ ਮਿਲਿਆ। ਨੰਬਰਦਾਰ ਮਖੌਲੀ ਸੀ। ਉਸ ਨੇ ਸਿੱਖ ਨੂੰ ਆਖਿਆ, "ਲੰਗੜਾ ਜੀ, ਰੋਜ਼ ਤੂੰ ਉਸ ਗੁਰੂ ਪਾਸ ਜਾਂਦਾ ਹੈਂ, ਜਿਸ ਗੁਰੂ ਨੂੰ ਹਰ ਤਰ੍ਹਾਂ ਸਮਰੱਥ ਸਮਝਿਆ ਜਾਂਦਾ ਹੈ, ਜੋ ਮੋਇਆਂ ਨੂੰ ਸੁਰਜੀਤ ਕਰ ਦਿੰਦੇ ਹਨ, ਨਰਕ ਦੀ ਥਾਂ ਸਵਰਗ ਨੂੰ ਭੇਜਦੇ ਹਨ। ਤੇਰੀ ਲੱਤ ਕਿਉਂ ਨਹੀਂ ਠੀਕ ਕਰਦੇ? ਰੋਜ਼ ਤੂੰ ਦੁੱਖ ਉਠਾ ਕੇ ਗੁਰੂ ਜੀ ਵਾਸਤੇ ਦਹੀਂ ਲੈ ਕੇ ਜਾਂਦਾ ਹੈਂ। ਲੰਗੜਾ ਹੋਣ ਕਰਕੇ ਤੈਥੋਂ ਸੌਖਾ ਤੁਰਿਆ ਨਹੀਂ ਜਾਂਦਾ। ਜੇ ਉਹ ਕਰਨੀ ਵਾਲੇ ਹਨ ਤਾਂ ਤੇਰੀ ਲੱਤ ਠੀਕ ਕਰਨ, ਨਹੀਂ ਕਰ ਸਕਦੇ ਤਾਂ ਐਸੇ ਗੁਰੂ ਦੀ ਸੇਵਾ ਕਰਨ ਦਾ ਕੀ ਲਾਭ ਹੈ?" ਸਿੱਖ ਨੇ ਬਚਨ ਸੁਣ ਕੇ ਮਨ ਵਿੱਚ ਰੱਖੇ, ਕੋਈ ਉੱਤਰ ਦੇਣ ਦੀ ਥਾਂ ਚੁੱਪ ਕਰਕੇ ਤੁਰ ਆਏ। ਚੌਧਰੀ ਮਨ ਆਈਆਂ ਗੱਲਾਂ ਕਰਦਾ ਰਿਹਾ। ਉਸ ਦੇ ਲਾਗੇ ਜੋ ਖਲੋਤੇ ਸਨ, ਉਹ ਹੱਸਦੇ ਹੋਏ ਮਖੌਲ ਕਰਦੇ ਰਹੇ। ਦੂਸਰੇ ਪਾਸੇ ਅੰਤਰਜਾਮੀ ਸਤਿਗੁਰੂ ਜੀ ਨੂੰ ਇਸ ਖੇਡ ਦਾ ਪਤਾ ਲੱਗ ਗਿਆ। ਸੇਵਕ ਬੱਲੂ ਜੀ ਨੇ ਬੇਨਤੀ ਕੀਤੀ, "ਸਤਿਗੁਰੂ ਜੀ, ਪ੍ਰਸ਼ਾਦ ਛਕੋ।" ਪਰ ਗੁਰੂ ਜੀ ਅੱਗੋਂ ਕਿਹਾ, "ਮੇਰਾ ਲੰਗੜਾ ਸਿੱਖ ਦਹੀਂ ਲੈ ਕੇ ਆਉਂਦਾ ਹੈ ਤਾਂ ਛਕਾਂਗੇ।" ਗੁਰੂ ਜੀ ਆਪਣੇ ਸਿੱਖ ਨੂੰ ਉਡੀਕਦੇ ਰਹੇ। ਸਿੱਖ ਪਹੁੰਚਿਆ, ਚਿਹਰਾ ਗੰਭੀਰ ਸੀ। ਸਤਿਗੁਰੂ ਜੀ ਦੇ ਅੱਗੇ ਦਹੀਂ ਦਾ ਛੰਨਾ ਰੱਖ ਕੇ ਕਹਿਣ ਲੱਗਾ, "ਦਾਤਾ, ਕਈ ਮੂਰਖ ਆਪ ਦੀ ਨਿਰਾਦਰੀ ਕਰਦੇ ਹਨ। ਉਹ ਨਹੀਂ ਨਾਮ ਦੀਆਂ ਸ਼ਕਤੀਆਂ ਨੂੰ ਜਾਣਦੇ।" ਗੁਰੂ ਜੀ: "ਸਿੱਖ, ਕੀ ਗੱਲ?" ਸਿੱਖ ਨੇ ਚੌਧਰੀ ਦੇ ਤਾਅਨੇ ਦੀ ਸਾਰੀ ਕਥਾ ਸੁਣਾ ਦਿੱਤੀ। ਅੰਤ ਵਿੱਚ ਅੱਥਰੂ ਕੇਰ ਕੇ ਆਖਿਆ, "ਮੇਰੀ ਲੱਤ ਦੀ ਮੈਨੂੰ ਕੋਈ ਚਿੰਤਾ ਨਹੀਂ, ਨਾ ਮੈਨੂੰ ਦੁੱਖ ਦਿੰਦੀ ਹੈ। ਮੈਂ ਕਰਤਾਰ ਦੇ ਭਾਣੇ ਨੂੰ ਮੰਨਦਾ ਹਾਂ, ਪਰ ਗੁਰੂ ਘਰ ਦੀ ਸ਼ਰਧਾ ਦਾ ਸਵਾਲ ਹੈ।" ਅੰਤਰਜਾਮੀ ਸਤਿਗੁਰੂ ਜੀ ਨੇ ਸਾਰੀ ਗੱਲ ਸਮਝ ਕੇ ਸਿੱਖ ਨੂੰ ਆਖਿਆ, ਬਾਹਰ ਗੁਰੂ ਨਾਨਕ ਜੀ ਦੇ ਸਿੱਖ ਬਾਬਾ ਬੁੱਢਾ ਜੀ ਬੈਠੇ ਹਨ, ਉਹਨਾਂ ਕੋਲ ਜਾ, ਉਹ ਤੇਰੀ ਲੱਤ ਠੀਕ ਕਰ ਦੇਣਗੇ। ਗੁਰੂ ਚਰਨਾਂ ਉੱਤੇ ਮੱਥਾ ਟੇਕ ਕੇ ਸਿੱਖ ਬਾਹਰ ਆ ਗਿਆ। ਅੱਗੇ ਬਾਬਾ ਬੁੱਢਾ ਜੀ ਬੈਠੇ ਸਨ। ਉਹਨਾਂ ਦੇ ਹੱਥ ਮੋਟਾ ਸੋਟਾ ਸੀ। ਸਿੱਖ ਨੇ ਜਾ ਕੇ ਕਿਹਾ, "ਬਾਬਾ ਜੀ, ਗੁਰੂ ਜੀ ਨੇ ਮੈਨੂੰ ਤੁਸਾਂ ਕੋਲ ਭੇਜਿਆ ਹੈ, ਮੇਰੀ ਲੱਤ ਠੀਕ ਕਰ ਦਿਓ।" ਭੋਲਾ ਤੇ ਸ਼ਰਧਾਲੂ ਸਿੱਖ ਗੁਰੂ ਜੀ ਦੇ ਬ੍ਰਹਮ ਕੌਤਕ ਨੂੰ ਨਹੀਂ ਸੀ ਜਾਣਦਾ। ਇਹ ਸੁਣਦੇ ਸਾਰ ਬਾਬਾ ਬੁੱਢਾ ਜੀ ਗੁੱਸੇ ਨਾਲ ਸੋਟਾ ਸਿੱਖ ਦੀ ਲੰਗੜੀ ਲੱਤ ਉੱਤੇ ਮਾਰਿਆ ਤੇ ਬੋਲੇ, "ਭੱਜ ਜਾ, ਸਤਿਗੁਰੂ ਜੀ ਸਰਬ ਕਲਾ ਸੰਪੂਰਨ ਹਨ, ਉਹਨਾਂ ਕੋਲ ਜਾ, ਉਹ ਤੇਰੀ ਲੱਤ ਠੀਕ ਕਰਨਗੇ।" ਸੋਟੇ ਦੀ ਸੱਟ ਖਾ ਕੇ ਅਤੇ ਬਾਬਾ ਬੁੱਢਾ ਜੀ ਦੇ ਬਚਨ ਸੁਣ ਕੇ ਜਿਉਂ ਹੀ ਸਿੱਖ ਨੱਠਣ ਲੱਗਾ ਤਾਂ ਉਹਦੀ ਲੱਤ ਠੀਕ ਹੋ ਗਈ। ਉਹ ਖੁਸ਼ੀ ਵਿੱਚ ਨੱਠਾ ਸਤਿਗੁਰੂ ਜੀ ਦੇ ਕੋਲ ਚਲਿਆ ਗਿਆ। ਜਾ ਚਰਨਾਂ ਉੱਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ, "ਹੇ ਦਾਤਾ, ਗਰੀਬ 'ਤੇ ਮਿਹਰ ਰੱਖਣੀ।" ਗੁਰੂ ਜੀ ਨੇ ਖੁਸ਼ੀ-ਖੁਸ਼ੀ ਦਹੀਂ ਛਕ ਲਿਆ। ਖਾਲੀ ਛੰਨਾ ਚੁੱਕ ਕੇ ਸਿੱਖ ਆਪਣੇ ਪਿੰਡ ਨੂੰ ਚੱਲ ਪਿਆ। ਜੋ ਰਾਹ ਵਿੱਚ ਮਿਲਦਾ, ਉਹ ਦੇਖ ਕੇ ਹੈਰਾਨ ਹੁੰਦਾ ਕਿ ਅੱਗੇ ਤਾਂ ਇਹ ਲੰਗੜਾ ਸੀ, ਹੁਣ ਲੱਤ ਠੀਕ ਹੈ, ਇਹ ਕੀ ਮਾਮਲਾ ਹੈ? ਜੇ ਕੋਈ ਬਾਹੋਂ ਫੜ ਕੇ ਪੁੱਛ ਵੀ ਲੈਂਦਾ ਤਾਂ ਗੁਰੂ ਜੀ ਦਾ ਸਿੱਖ ਸਿਰਫ਼ ਇਹ ਉੱਤਰ ਦਿੰਦਾ, "ਸਤਿਗੁਰਾਂ ਦੀ ਮਿਹਰ।" ਪਿੰਡ ਵੜਦੇ ਨੂੰ ਚੌਧਰੀ ਮਿਲ ਪਿਆ। ਸਿੱਖ ਨੂੰ ਨੌ ਬਰ ਨੌ ਦੇਖ ਕੇ ਸਿੱਖ ਦੇ ਚਰਨੀਂ ਡਿੱਗਾ, "ਮੈਨੂੰ ਖਿਮਾ ਕਰਨੀ, ਮੈਂ ਮੂਰਖ ਨੇ ਐਵੇਂ ਗੁਰੂ ਜੀ ਦੀ ਸ਼ਾਨ ਵਿੱਚ ਵੱਧ ਘੱਟ ਬੋਲ ਬੋਲ ਦਿੱਤੇ। ਮੈਨੂੰ ਵੀ ਸਤਿਗੁਰੂ ਜੀ ਕੋਲ ਲੈ ਚੱਲ।" ਚੌਧਰੀ ਸੁਲਤਾਨੀਆ ਸੀ। ਇਸ ਕੌਤਕ ਨੇ ਉਸ ਨੂੰ ਗੁਰੂ ਘਰ ਦਾ ਸ਼ਰਧਾਲੂ ਬਣਾ ਦਿੱਤਾ। ਉਹ ਅਗਲੇ ਦਿਨ ਸਿੱਖ ਨਾਲ ਸਤਿਗੁਰੂ ਜੀ ਦੇ ਦਰਬਾਰ ਵਿੱਚ ਪੁੱਜਾ ਤੇ ਗੁਰਮਤਿ ਦੀ ਸਿੱਖਿਆ ਹਾਸਲ ਕਰਕੇ ਗੁਰੂ ਦਾ ਸਿੱਖ ਬਣਿਆ। ਸਾਰੇ ਨਗਰ ਦੇ ਵਾਸੀ ਸਿੱਖ ਹੋ ਗਏ ਤੇ ਗੁਰੂ ਜਸ ਕਰਨ ਲੱਗੇ। ਗੁਰਿਆਈ ਵਾਸਤੇ ਪ੍ਰੀਖਿਆ ਕਰਨੀ। ਸਤਿਗੁਰੂ ਅਮਰਦਾਸ ਜੀ ਨੇ ਆਪਣੇ ਅੰਤ ਸਮਾਂ ਜਾਣ ਕੇ ਗੁਰਿਆਈ ਅੱਗੇ ਬਖਸ਼ਣ ਵਾਸਤੇ ਸਿੱਖ ਸੇਵਕਾਂ ਦੀ ਪ੍ਰੀਖਿਆ ਕਰਨੀ ਚਾਹੀ। ਗੁਰਿਆਈ ਵਾਸਤੇ ਯੋਗ ਦਾ ਸਵਾਲ ਸੀ, ਆਪਣਿਆਂ ਦਾ ਤਾਂ ਨਹੀਂ, ਕਿਉਂਕਿ ਸਿੱਖ ਮਾਰਗ ਵਿੱਚ ਪੰਚਾਇਤੀ ਅਸੂਲ ਪ੍ਰਚਲਿਤ ਸੀ। ਪੰਚਾਇਤੀ ਅਸੂਲਾਂ ਵਿੱਚ ਯੋਗਤੀ ਦੀ ਪ੍ਰਧਾਨਤਾ ਹੁੰਦੀ ਹੈ। ਗੁਰੂ ਗੱਦੀ ਉੱਤੇ ਬੈਠਣ ਦੇ ਚਾਹਵਾਨ ਚਾਰ ਮੁਖੀ ਉਮੀਦਵਾਰ ਸਨ। ਦੋ ਗੁਰੂ ਜੀ ਦੇ ਜਵਾਈ। ਜਵਾਈਆਂ ਵਿੱਚ ਭਾਈ ਰਾਮਦਾਸ ਜੀ ਲਾਹੌਰ ਦੇ ਵਾਸੀ ਸਨ। ਸਿਮਰਨ, ਸੇਵਾ ਤੇ ਆਗਿਆ ਦਾ ਪਾਲਣ ਕਰਨਾ, ਹੁਕਮ ਮੰਨਣਾ ਆਦਿਕ ਗੁਣਾਂ ਦੀ ਪ੍ਰੀਖਿਆ ਸੀ। ਚੋਜੀ ਸਤਿਗੁਰੂ ਜੀ ਨੇ ਪ੍ਰੀਖਿਆ ਕਰਨ ਵੇਲੇ ਇਹ ਪ੍ਰਗਟ ਕੀਤਾ ਕਿ ਪ੍ਰੀਖਿਆ ਕਿਸ ਵਾਸਤੇ ਹੋ ਰਹੀ ਹੈ। ਸਾਹਿਬਾਂ ਨੇ ਇੱਕ ਦਿਨ ਹੁਕਮ ਕੀਤਾ, ਬਾਉਲੀ ਸਾਹਿਬ ਦੇ ਆਸੇ-ਪਾਸੇ ਥੜ੍ਹੇ ਤਿਆਰ ਕੀਤੇ ਜਾਣ। ਥੜ੍ਹੇ ਸੁੰਦਰ, ਪੱਧਰੇ ਤੇ ਸੰਗਤਾਂ ਦੇ ਬੈਠਣ ਯੋਗ ਹੋਣੇ ਚਾਹੀਦੇ ਹਨ। ਉਸ ਵੇਲੇ ਭਾਈ ਗੁਰਦਾਸ ਜੀ, ਗੁਰੂ ਜੀ ਦੇ ਸੁਪੁੱਤਰ ਤੇ ਕੁਝ ਹੋਰ ਸੇਵਕ ਥੜ੍ਹੇ ਬਣਾਉਣ ਲੱਗ ਪਏ। ਗੁਰੂ ਜੀ ਦੇ ਸੁਪੁੱਤਰ ਤਾਂ ਸਿਰਫ਼ ਸੰਗਤਾਂ ਨੂੰ ਹੁਕਮ ਕਰਦੇ ਤੇ ਕਹਿੰਦੇ ਸਨ, ਇਉਂ ਕਰੋ, ਇੱਥੇ ਮਿੱਟੀ ਸੁੱਟੋ, ਪਰ ਗੁਰਸਿੱਖ ਤੇ ਤਿਆਗੀ ਸਿੱਖ ਭਾਈ ਰਾਮਦਾਸ ਜੀ ਸਿਰ ਉੱਤੇ ਮਿੱਟੀ ਚੁੱਕ ਕੇ ਸੇਵਾ ਕਰ ਰਹੇ ਸਨ। ਸੇਵਾ ਹੁੰਦੀ ਰਹੀ, ਥੜ੍ਹੇ ਤਿਆਰ ਹੋ ਗਏ। ਜਦੋਂ ਗੁਰੂ ਜੀ ਨੇ ਥੜ੍ਹੇ ਦੇਖ ਕੇ ਕਹਿ ਦਿੱਤਾ, ਇਹ ਠੀਕ ਨਹੀਂ ਬਣੇ, ਢਾਹ ਦਿੱਤੇ ਜਾਣ ਤੇ ਮੁੜ ਤਿਆਰ ਹੋਣ। ਇਹ ਹੁਕਮ ਸੁਣ ਕੇ ਗੁਰੂ ਰਾਮਦਾਸ ਜੀ ਦੇ ਹਿਰਦੇ ਉੱਤੇ ਨਾ ਤਾਂ ਗੁੱਸਾ ਆਇਆ ਤੇ ਨਾ ਕੋਈ ਭਰਮ, ਪਰ ਸਤਿਗੁਰੂ ਜੀ ਦੇ ਸੁਪੁੱਤਰ ਖਿਝ ਗਏ। ਉਹੀ ਕਹਿੰਦੇ ਰਹੇ, ਥੜ੍ਹੇ ਤਾਂ ਬਹੁਤ ਸੁੰਦਰ ਤੇ ਪੱਧਰੇ ਬਣੇ ਸਨ, ਐਵੇਂ ਢਾਹ ਦਿੱਤੇ ਹਨ। ਮੁੜ ਕੇ ਥੜ੍ਹੇ ਤਿਆਰ ਹੋਏ, ਫਿਰ ਹੁਕਮ ਹੋਇਆ, ਢਾਹ ਸੁੱਟੋ। ਸੇਵਕਾਂ ਨੇ ਹੁਕਮ ਨੂੰ ਮੰਨਿਆ, ਥੜ੍ਹੇ ਢਾਹ ਸੁੱਟੇ। ਗੁਰੂ ਜੀ, ਸੁਪੁੱਤਰ ਤੇ ਪੋਤਰੇ ਸੇਵਾ ਛੱਡ ਕੇ ਪਰੇ ਹੋ ਖਲੋਤੇ। ਪਰ ਭਾਈ ਗੁਰੂ ਰਾਮਦਾਸ ਜੀ ਥੜ੍ਹੇ ਨੂੰ ਢਾਹ ਕੇ ਫੇਰ ਬਣਾਉਣ ਲੱਗ ਪਏ। ਦੋ, ਤਿੰਨ, ਚਾਰ ਵਾਰ ਥੜ੍ਹੇ ਬਣਾਉਣ ਤੇ ਢਾਹੁਣ ਦਾ ਹੁਕਮ ਹੋਇਆ, ਉਹ ਉਸੇ ਤਰ੍ਹਾਂ ਕਰੀ ਗਏ। ਗੁਰੂ ਰਾਮਦਾਸ ਜੀ ਸਿਰਫ਼ ਇਹੋ ਉੱਤਰ ਦਿੰਦੇ ਰਹੇ, ਸੇਵਕ ਨੇ ਸੇਵਾ ਕਰਨੀ ਹੈ, ਹੁਕਮ ਮੰਨਣਾ ਹੈ, ਮਾਲਕ ਭਾਵੇਂ ਥੜ੍ਹੇ ਬਣਵਾਈ ਜਾਣ ਤੇ ਭਾਵੇਂ ਢਹਾਈ ਜਾਣ। ਉਹਨਾਂ ਦੀ ਇਹ ਭਰੋਸਿਆ ਤਕੜੀ ਰੂਹ ਦੇਖ ਕੇ ਸਤਿਗੁਰੂ ਜੀ ਨੇ ਜਾਚ ਲਿਆ ਕਿ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਦੇ ਪ੍ਰਚਾਰ ਨੂੰ ਇਹੋ ਹੀ ਅਮਰ ਰੱਖ ਸਕਦੇ ਹਨ। ਇਹਨਾਂ ਨੇ ਗੁਰੂ ਗੱਦੀ ਵਾਸਤੇ ਟਿੱਕਾ ਮੁਕੱਰਰ ਕਰ ਲਿਆ, ਜਿਵੇਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਰਯਾਦਾ ਚਲਾਈ ਸੀ, ਗੁਰੂ ਅੰਗਦ ਦੇਵ ਜੀ ਨੇ ਉਸ ਮਰਯਾਦਾ ਦੀ ਪਾਲਣਾ ਕੀਤੀ ਸੀ, ਤਿਵੇਂ ਗੁਰੂ ਅਮਰਦਾਸ ਜੀ ਨੇ 5 ਪੈਸੇ ਤੇ ਨਾਰੀਅਲ ਰੱਖ ਕੇ ਰਾਮਦਾਸ ਜੀ, ਜੋ ਦੁਨਿਆਵੀ ਤੌਰ 'ਤੇ ਆਪ ਦੇ ਜਵਾਈ ਸਨ, ਦੇ ਅੱਗੇ ਮੱਥਾ ਟੇਕ ਦਿੱਤਾ। ਇਹ ਰਸਮ ਸੰਮਤ 1627 ਵਿੱਚ ਹੋਈ, ਜਦੋਂ ਕਿ ਸਾਹਿਬਾਂ ਨੇ ਵਿਸਾਖੀ ਦਾ ਦੂਸਰਾ ਮੇਲਾ ਕੀਤਾ ਸੀ ਤੇ ਗੁਰੂ ਨਾਨਕ ਦੇਵ ਜੀ ਦਾ 101 ਵਾਂ ਜਨਮ ਪੁਰਬ ਮਨਾਇਆ ਸੀ। ਉਸ ਦਿਨ ਤੋਂ ਗੁਰੂ ਜੀ ਦੇ ਸੁਪੁੱਤਰ ਬਾਬਾ ਮੋਹਨ ਜੀ ਤੇ ਜਵਾਈ ਰਾਮਾ ਜੀ ਹੋਰ ਗੁਰੂ ਰਾਮਦਾਸ ਜੀ ਦੀ ਵਿਰੋਧਤਾ ਕਰਨ ਲੱਗੇ। ਗੁਰੂ ਦਰਬਾਰ ਵਿੱਚ ਦੋ ਧੜੇ ਹੋ ਗਏ, ਪਰ ਮੋਹਨ ਜੀ ਦੇ ਧੜੇ ਵਿੱਚ ਉਹ ਸੇਵਕ ਸਨ ਜੋ ਲਾਲਚੀ ਤੇ ਅਗਿਆਨੀ ਸਨ। ਸ਼ਰਧਾ ਵਾਲੇ ਤੇ ਸਮਝਦਾਰ ਸਿੱਖ ਇਹੋ ਕਹਿੰਦੇ ਸਨ, ਸਤਿਗੁਰੂ ਜੀ ਨੇ ਜਿਸ ਨੂੰ ਵੀ ਟਿੱਕਾ ਦਿੱਤਾ ਹੈ, ਉਹ ਹੀ ਗੁਰੂ ਹੈ। ਗੁਰੂ ਜੀ ਨੇ ਆਪਣੇ ਪੁੱਤਰ ਤੇ ਜਵਾਈ ਨੂੰ ਬਹੁਤ ਸਮਝਾਉਣ ਦਾ ਯਤਨ ਕੀਤਾ ਕਿ ਉਹ ਗੁਰੂ ਰਾਮਦਾਸ ਜੀ ਨੂੰ ਗੁਰੂ ਮੰਨਣ ਤੇ ਸੇਵਾ ਕਰਨ, ਗੁਰੂ ਅੰਸ਼ ਹੋਣ ਕਰਕੇ ਉਹਨਾਂ ਦਾ ਵੀ ਯੋਗ ਸਤਿਕਾਰ ਹੁੰਦਾ ਰਹੇਗਾ। ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਸਮਾਉਣਾ। ਕਰਤਾ ਪੁਰਖ ਅਤੇ ਗੁਰੂ ਨਾਨਕ ਦੇਵ ਜੀ ਵੱਲੋਂ ਸੱਦਾ ਆ ਗਿਆ ਕਿ ਗੁਰੂ ਅਮਰਦਾਸ ਜੀ ਬੈਕੁੰਠ ਨੂੰ ਆ ਜਾਣ। ਇਹ ਸੱਦਾ ਅਟੱਲ ਹੈ, ਜੋ ਹਰ ਪ੍ਰਾਨੀ ਨੂੰ ਆਉਂਦਾ ਹੈ। ਗੁਰੂ ਜੀ ਦੇ ਦੀਵਾਨ ਵਿੱਚ ਬੈਠੇ ਸਨ। ਸਾਹਿਬਾਂ ਨੇ ਸਿੱਖ ਸੰਗਤਾਂ ਨੂੰ ਹੁਕਮ ਕੀਤਾ, ਹੁਣ ਅਸਾਂ ਅੱਗੇ ਜਾਣਾ ਹੈ। ਕਰਤਾ ਪੁਰਖ ਦਾ ਹੁਕਮ ਪੁੱਜ ਗਿਆ ਹੈ। ਮੇਰੇ ਪਿੱਛੋਂ ਗੁਰੂ ਰਾਮਦਾਸ ਜੀ ਨੂੰ ਗੁਰੂ ਮੰਨ ਕੇ ਸਿੱਖੀ ਜੀਵਨ ਦੀ ਰੋਹ ਅਟੱਲ ਰੱਖਣਾ। ਕਿਸੇ ਨੇ ਰੋਣਾ ਨਹੀਂ। ਗੁਰੂ ਮਰਯਾਦਾ ਅਨੁਸਾਰ ਸਾਰੇ ਕਿਰਿਆ ਕਰਮ ਕਰਨੇ। ਸਿਮਰਨ, ਸੇਵਾ ਤੇ ਧਰਮ ਕਿਰਤ ਨੂੰ ਜੀਵਨ ਮਨੋਰਥ ਜਾਣਨਾ। ਕਰਤਾਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ। ਆਪੇ ਕਰਤਾ ਆਪੇ ਭੁਗਤਾ, ਦੇਂਦਾ ਰਿਜ਼ਕ ਸਵਾਏ। ਜੋ ਕਿਛ ਕਰਨਾ ਸੋ ਕਰ ਰਿਹਾ, ਅਵਰ ਨਾ ਕਰਨਾ ਜਾਈ। ਸਵਾਈ। ਰਿਜ਼ਕ ਸਵਾਈ, ਜੋ ਕਿਛ ਕਰਨਾ ਸੋ ਕਰ ਰਿਹਾ, ਅਵਰ ਨਾ ਕਰਨਾ ਜਾਈ। ਆਪੇ ਸਾਜੇ ਸ੍ਰਿਸ਼ਟ ਉਪਾਏ, ਸਿਰ ਸਿਰ ਧੰਦੇ ਲਾਈ। ਤਿਸੇ ਸਰਬਹਿ ਤਾ ਸੁਖ ਪਾਵੋ, ਸਤਿਗੁਰ ਮੇਲ ਮਿਲਾਈ। ਆਪਣਾ ਆਪ ਆਪੇ ਉਪਾਏ, ਅਲਖ ਨਾ ਲਖਣਾ ਜਾਈ। ਆਪੇ ਮਾਰ ਜਿਵਾਲੇ ਆਪੇ, ਤਿਸਨੋ ਤਿਲ ਨ ਤਮਾਈ। ਤਿਸ ਪਰ ਦਾ ਅਰਥ, ਉਹ ਕਰਤਾਰ ਆਪ ਹੀ ਸੰਸਾਰ ਦਾ ਕਰਤਾ ਹੈ ਤੇ ਆਪੇ ਹੀ ਰਾਖੀ ਕਰਦਾ ਹੈ। ਜੋ ਮਨੁੱਖ ਕਰਮ ਕਰਦਾ ਹੈ, ਜੋ ਰੋਜ਼ ਘਟਨਾ ਵਾਪਰਦੀਆਂ ਹਨ, ਇਸ ਵਿੱਚ ਉਸ ਦੇ ਹੁਕਮ ਨਾਲ ਵਾਪਰਦੀਆਂ ਹਨ। ਬੰਦਾ ਕੁਝ ਨਹੀਂ ਕਰ ਸਕਦਾ। ਪੰਜ ਤੱਤਾਂ ਨੂੰ ਪੈਦਾ ਕੀਤਾ, ਉਹਨਾਂ ਪੰਜਾਂ ਤੱਤਾਂ ਤੋਂ ਜੀਵ, ਬਨਸਪਤੀ, ਪਸ਼ੂ ਨੂੰ ਬਣਾਇਆ, ਹਰ ਇੱਕ ਕੰਮ ਉੱਤੇ ਲਾਇਆ। ਜੋ ਕਰਤੇ ਕਰਤਾਰ ਨੂੰ ਚੇਤੇ ਰੱਖਦੇ ਹਨ, ਉਹਦੀ ਉਪਮਾ ਕਰਦੇ ਹੋਏ ਉਸ ਦਾ ਸਿਮਰਨ ਕਰਦੇ ਰਹਿੰਦੇ ਹਨ ਤੇ ਗੁਰੂ ਜੀ ਦੀ ਉਹਨਾਂ ਉੱਤੇ ਮਿਹਰ ਹੈ, ਤਾਂ ਸਮਝ ਲਓ ਉਹਨਾਂ ਪੁਰਖਾਂ ਦੇ ਜਨਮ ਸਫਲੇ ਹਨ। ਭਾਈ ਉਹ ਦਾਤਾ ਆਪੇ ਜਨਮ ਬਖਸ਼ਦਾ ਹੈ ਤੇ ਆਪੇ ਹੀ ਮਾਰ ਦਿੰਦਾ ਹੈ। ਸੋ ਹੇ ਗੁਰਮੁਖੋ, ਮੌਤ ਗੁਰਮੁਖਾਂ ਵਾਸਤੇ ਡਰਾਉਣੀ ਨਹੀਂ, ਮਨਮੁਖਾਂ ਵਾਸਤੇ ਡਰਾਉਣੀ ਹੈ। ਸੱਚੇ ਸਤਿਗੁਰੂ ਜੀ ਸਾਰਾ ਦਿਨ ਇਸ ਤਰ੍ਹਾਂ ਸਿੱਖਾਂ ਸੇਵਕਾਂ ਨੂੰ ਉਪਦੇਸ਼ ਕਰਦੇ ਰਹੇ। ਅਗਲੇ ਦਿਨ ਬੁੱਧਵਾਰ ਭਾਦਰੋਂ ਸੁਦੀ 15 ਸੰਮਤ 1631 ਬਿਕਰਮੀ ਮੁਤਾਬਕ 1574 ਈਸਵੀ ਨੂੰ ਗੁਰੂ ਸੰਗਤ ਦੀ ਹਾਜ਼ਰੀ ਵਿੱਚ ਜੋਤੀ ਜੋਤ ਸਮਾ ਗਏ। ਪਵਿੱਤਰ ਆਤਮਾ ਬੈਕੁੰਠ ਧਾਮ ਵਿੱਚ ਪਾਰਬ੍ਰਹਮ ਕਰਤਾਰ ਦੇ ਕੋਲ ਚਲੀ ਗਈ। ਪੰਜ ਤੱਤ ਦੇ ਸਰੀਰ ਨੂੰ ਗੁਰੂ ਮਰਯਾਦਾ ਅਨੁਸਾਰ ਅੰਗੀਠਾ ਤਿਆਰ ਕਰਕੇ ਅਗਨ ਭੇਟ ਕੀਤਾ ਗਿਆ। ਉਸ ਸਥਾਨ ਉੱਤੇ ਇੱਕ ਸਮਾਧ ਤਿਆਰ ਕੀਤਾ, ਜੋ ਦਰਿਆ ਬਿਆਸ ਨੇ ਰੋੜ੍ਹ ਦਿੱਤੀ। ਗੁਰੂ ਜੀ ਦੀਆਂ ਯਾਦਗਾਰਾਂ। ਸ੍ਰੀ ਗੁਰੂ ਅਮਰਦਾਸ ਜੀ ਦੇ ਹੇਠ ਲਿਖੇ ਗੁਰਦੁਆਰੇ ਹਨ। ਬਾਉਲੀ ਸਾਹਿਬ, ਕਿੱਲੀ ਸਾਹਿਬ, ਜਿੱਥੇ ਸਤਿਗੁਰੂ ਜੀ ਖੜ੍ਹੇ ਹੋ ਕੇ ਤਪ ਕਰਦੇ ਸਨ। ਜਿਸ ਕਿੱਲੀ ਨੂੰ ਫੜ ਕੇ ਖਲੋਤੇ ਰਹਿੰਦੇ ਸਨ, ਉਹ ਅਜੇ ਤੱਕ ਕਾਇਮ ਹੈ। ਚੁਬਾਰਾ ਸਾਹਿਬ, ਜਿਸ ਸਥਾਨ 'ਤੇ ਗੁਰੂ ਜੀ ਬਿਰਾਜਿਆ ਕਰਦੇ ਸਨ। ਇਹ ਤਿੰਨੇ ਗੁਰਦੁਆਰੇ ਗੋਇੰਦਵਾਲ ਨਗਰ ਵਿੱਚ ਹਨ। ਗੋਇੰਦਵਾਲ ਸਾਹਿਬ ਦੇ ਇਹਨਾਂ ਤਿੰਨਾਂ ਗੁਰਦੁਆਰਿਆਂ ਦੇ ਦਰਸ਼ਨ ਸੰਗਤਾਂ ਭਾਵੇਂ ਰੋਜ਼ ਕਰਦੀਆਂ ਰਹਿੰਦੀਆਂ ਹਨ, ਫਿਰ ਵੀ ਪੁੰਨਿਆ ਨੂੰ ਸੰਗਤ ਇਕੱਠੀ ਹੁੰਦੀ ਹੈ। ਵਿਸਾਖੀ ਦਾ ਮੇਲਾ ਚੰਗਾ ਲੱਗਦਾ ਹੈ, ਪਰ ਸਭ ਤੋਂ ਵੱਡਾ ਮੇਲਾ ਭਾਦਰੋਂ ਦੀ ਪੁੰਨਿਆ ਨੂੰ ਸਾਲ ਪਿੱਛੋਂ ਲੱਗਦਾ ਹੈ, ਜਦੋਂ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸਹਿਜਧਾਰੀ ਸਿੱਖ ਇਕੱਤਰ ਹੋ ਕੇ ਗੁਰੂ ਜੀ ਦੀ ਯਾਦ ਮਨਾਉਂਦੇ ਹਨ। ਪਹਿਲਾਂ ਸਰਾਧ ਵਾਲੇ ਦਿਨ ਗੁਰੂ ਜੀ ਦੇ ਲੰਗਰ ਵਿੱਚ ਖੀਰ ਰਿੱਝਦੀ ਹੈ ਅਤੇ ਗੁਰੂ ਅੰਸ਼ ਦੇ ਮੈਂਬਰ ਭਲੇ ਸਾਹਿਬਜ਼ਾਦੇ ਇਕੱਤਰ ਹੋ ਕੇ ਸੇਵਾ ਕਰਦੇ ਹਨ। ਗੁਰੂਸਨ ਸਾਹਿਬ ਬਗਰ ਬਾਰਸ਼ਕੀ ਗਿੱਲਾਂ ਥਾਣਾ ਝਲਾਬ ਵਿੱਚ ਹੈ। ਇੱਥੇ ਮੱਸਿਆ ਨੂੰ ਸੰਗਤਾਂ ਗੁਰਦੁਆਰੇ ਦੇ ਦਰਸ਼ਨ ਕਰਦੀਆਂ ਹਨ। ਇੱਕ ਮੇਲਾ ਸਾਲਾਨਾ ਹੁੰਦਾ ਹੈ। ਇਸ ਗੁਰਦੁਆਰੇ ਦੇ ਨਾਲ ਥੋੜ੍ਹੀ ਜਿਹੀ ਜ਼ਮੀਨ ਹੈ। ਸਰੋਵਰ 'ਤੇ ਗੁਰੂ ਕਾ ਲੰਗਰ ਹੈ। ਗੁਰਦੁਆਰਾ ਤੀਸਰੀ ਪਾਤਸ਼ਾਹੀ ਕਨਖਲ ਹਰਿਦੁਆਰ ਯੂਪੀ ਵਿੱਚ ਹੈ। ਇਹ ਉਦਾਸੀ ਸਾਧੂਆਂ ਕੋਲ ਹੈ। ਅੱਜ ਕੱਲ੍ਹ ਮਹੰਤ ਸਾਧੂ ਜੀ ਹਨ। ਗੁਰਦੁਆਰੇ ਦੀ ਇਮਾਰਤ ਅੱਛੀ ਹੈ। ਗੰਗਾ ਵਿੱਚ ਇਸ਼ਨਾਨ ਕਰਨ ਵਾਸਤੇ ਸੁੰਦਰ ਘਾਟ ਹੈ। ਧਰਮਸ਼ਾਲਾ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਥਾਨ 'ਤੇ ਹੈ। ਗੁਰਮਤਿ ਦਾ ਪ੍ਰਚਾਰ ਨਹੀਂ ਹੁੰਦਾ। ਗੁਰਦੁਆਰਾ ਦੁਆਰੇ ਨਾਮ ਜ਼ਮੀਨ ਚੋਖੀ ਹੈ, ਜਿਸ ਦੀ ਆਮਦਨ ਮਹੰਤ ਸਾਹਿਬ ਖਾਈ ਜਾਂਦੇ ਤੇ ਗੁਰਦੁਆਰੇ ਦੀ ਸੇਵਾ ਕਰੀ ਜਾਂਦੇ ਹਨ। ਉਪਰੋਕਤ ਪੰਜਾਂ ਸਥਾਨਾਂ ਤੋਂ ਬਿਨਾਂ ਹੋਰ ਵੀ ਸਥਾਨ ਹਨ। ਗੁਰੂ ਜੀ ਦੀ ਸਭ ਤੋਂ ਵੱਡੀ ਤੇ ਅਟੱਲ ਯਾਦ ਹੈ। ਬਾਣੀ ਆਪ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਵਾਂਗ ਕਈਆਂ ਰਾਗਾਂ ਵਿੱਚ ਉਚਾਰੀ ਹੈ, ਜੋ ਸੇਵਾ ਤੇ ਸਿਮਰਨ ਦਾ ਮਹਾਨ ਖਜ਼ਾਨਾ ਹੈ। ਰਾਮਕਲੀ ਵਿੱਚ ਆਪ ਦੀ ਪ੍ਰਸਿੱਧ ਬਾਣੀ ਸ੍ਰੀ ਆਨੰਦ ਸਾਹਿਬ, ਜਿਸ ਦੇ ਪਾਠ ਕੀਤਿਆਂ ਸੱਚਮੁੱਚ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸਾਰੀ ਬਾਣੀ ਉਸ ਸਮੇਂ ਪ੍ਰਚਲਿਤ ਸਰਲ ਬੋਲੀ ਦਾ ਚੰਗਾ ਨਮੂਨਾ ਹੈ। ਸਾਰੀ ਬਾਣੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਚੜ੍ਹੀ ਹੋਈ ਹੈ। ਆਪ ਨੇ ਗੁਰਮਤਿ ਦਾ ਪ੍ਰਚਾਰ ਬਹੁਤ 22 ਪ੍ਰਚਾਰਕ ਥਾਪੇ, ਜਿਨ੍ਹਾਂ ਬਾਰੇ ਪਿੱਛੇ ਲਿਖਿਆ ਜਾ ਚੁੱਕਾ ਹੈ। ਸਾਰੇ ਭਾਰਤ ਵਿੱਚ ਅਛੂਤ ਛਾਤ ਨੂੰ ਆਪ ਨੇ ਦੇਰ ਕੀਤਾ। ਬਾਦਸ਼ਾਹ ਤੇ ਕੰਗਾਲ ਨੂੰ ਇੱਕ ਪੰਗਤ ਵਿੱਚ ਬਿਠਾ ਕੇ ਪ੍ਰਸ਼ਾਦਾ ਛਕਾਇਆ। ਸਤੀ ਦੇ ਪਰਦੇ ਦੀ ਰਸਮ ਨੂੰ ਦੂਰ ਕੀਤਾ। ਸਰਕਾਰੀ ਕਰ ਟੈਕਸਾਂ ਦੀ ਵਿਰੋਧਤਾ ਕੀਤੀ। ਇਹ ਆਮ ਜਨਤਾ ਦੇ ਅਯੋਗ ਨਹੀਂ ਹੋਣੀ ਚਾਹੀਦੀ। ਸਤਿਗੁਰੂ ਅਮਰਦਾਸ ਜੀ ਦੀ ਮਹਿਮਾ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੀ ਮਹਿਮਾ ਦਾ ਵਰਣਨ ਹੈ। ਇੱਕ ਬਾਣੀ ਸੁੰਦਰ ਜੀ ਦੀ ਸੱਦ ਹੈ, ਦੂਸਰੀ ਸੱਤਾ ਬਲਵੰਡਾ ਦੀ ਵਾਰ ਵਿੱਚ ਤੇ ਤੀਸਰੀ ਬਾਣੀ ਭੱਟਾਂ ਦੇ ਸਵੱਈਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਰ ਦਾਤਾ ਸੋਈ ਭਗਤ ਵਛਲ ਤੈ ਲੋਏ ਜੀਉ। ਗੁਰੂ ਸ਼ਬਦ ਸਮਾਵੇ ਅਵਰ ਨ ਜਾਣੈ ਕੋਈ ਜੀਉ। ਅਵਰੋ ਨ ਜਾਣੈ ਸ਼ਬਦ ਗੁਰ ਕੇ ਏਕੇ ਨਾਮ ਧਿਆਵੇ। ਪ੍ਰਸਾਦਿ ਨਾਨਕ ਗੁਰ ਅੰਗਦ ਪਰਮ ਪਦਵੀ ਪਾਵੇ। ਆਇਆ ਹੰਕਾਰਾ ਚੱਲਣ ਵਾਰਾ ਹਰਿ ਰਾਮ ਨਾਮ ਸਮਾਇਆ। ਜਗ ਅਮਰ ਅਟੁੱਲ ਤੋਲ ਠਾਕੁਰ ਭਗਤ ਤੇ ਹਰਿ ਪਾਇਆ। ਇਹ ਸੱਦ ਬਾਬਾ ਸੁੰਦਰ ਸਿੰਘ ਜੀ ਦੀ ਉਚਾਰੀ ਹੋਈ ਹੈ। ਬਾਬਾ ਸ੍ਰੀ ਗੁਰੂ ਅਮਰਦਾਸ ਜੀ ਦੇ ਪੜਪੋਤੇ ਪੁੱਤਰ ਤੇ ਪੋਤਰੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਇਕੱਠੀ ਕਰਨ ਦੇ ਸੰਬੰਧ ਵਿੱਚ ਗੋਇੰਦਵਾਲ ਪੁੱਜੇ। ਜਦੋਂ ਸਤਿਗੁਰੂ ਨੇ ਸ੍ਰੀ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਬਾਰੇ ਪੁੱਛਿਆ ਤਾਂ ਬਾਬਾ ਸੁੰਦਰ ਸਿੰਘ ਜੀ ਨੇ ਸੱਦ ਉਚਾਰੀ। ਇਸ ਨੂੰ ਬਾਣੀ ਰੂਪ ਸਮਝ ਕੇ ਗੁਰੂ ਜੀ ਨੇ ਆਪ ਰੱਖ ਲਿਆ ਤੇ ਅੱਗੇ ਗ੍ਰੰਥ ਸਾਹਿਬ ਵਿੱਚ ਲਿਖਾਇਆ। ਸੱਦ ਦਾ ਭਾਵ ਇਹ ਹੈ, ਪਰਮਾਤਮਾ ਜਗਤ ਦਾ ਕਰਤਾ ਤੇ ਭਗਤਾਂ ਦਾ ਰਾਖਾ ਤੇ ਪਿਆਰਾ ਹੈ। ਜੋ ਪੁਰਸ਼ ਗੁਰੂ ਉਪਦੇਸ਼ ਉੱਤੇ ਅਮਲ ਕਰਦਾ ਹੈ, ਉਹ ਹੀ ਉਸ ਪਰਮੇਸ਼ਰ ਨੂੰ ਪਾਉਂਦਾ ਹੈ।
ਨਾਮ ਸਿਮਰਨ ਵਾਲਾ ਹੀ ਪਰਮੇਸ਼ਰ ਨੂੰ ਸਮਝਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਉੱਤੇ ਮਿਹਰ ਕੀਤਾ ਤਾਂ ਗੁਰੂ ਅੰਗਦ ਜੀ ਨੇ ਪ੍ਰੇਮ ਪਦਵੀ ਪਾਈ ਹੈ। ਪਰਮਾਤਮਾ ਦਾ ਸੱਦਾ ਆਇਆ ਤਾਂ ਗੁਰੂ ਅਮਰਦਾਸ ਜੀ ਪਰਮਾਤਮਾ ਕੋਲ ਜਾ ਪੁੱਜੇ ਤੇ ਉਹਦੀ ਜੋਤੀ ਨਾਲ ਜੋਤ ਰਲਾ ਦਿੱਤੀ। ਅਤੋਲ, ਅਡੋਲ ਤੇ ਅਮਰ ਪਰਮੇਸ਼ਰ ਨੂੰ ਗੁਰੂ ਅਮਰਦਾਸ ਜੀ ਨੇ ਇਸ ਜਗਤ ਵਿੱਚ ਰਹਿੰਦਿਆਂ ਹੀ ਪਾਇਆ ਸੀ। ਹਰਿ ਭਾਣਾ ਗੁਰੂ ਭਾਇਆ, ਗੁਰ ਜਾਵੇ ਹਰਿ ਪ੍ਰਭ ਪਾਸ ਜੀਉ। ਸਤਿਗੁਰ ਕਰੇ ਹਰਿ ਪਹਿ ਬੇਨਤੀ ਮੇਰੀ ਪੈਜ ਰਖੋ ਅਰਦਾਸ ਜੀਉ। ਪੈਜ ਰਖੋ ਹਰਿ ਜਨ ਕੇਰੀ ਹਰਿ ਦੇ ਨਾਮ ਨਿਰੰਜਣੋ। ਅੰਤ ਚਲਦਿਆਂ ਹੋਈ ਬੇਲੀ ਜਮਦੂਤ ਕਾਲ ਨਖੋਜਨੋ। ਸਤਿਗੁਰੂ ਕੀ ਬੇਨਤੀ ਪਾਈ ਹਰਿ ਪ੍ਰਭ ਸੁਣੀ ਅਰਦਾਸ ਜੀਉ। ਹਾਇ ਧਾਰ ਕਿਰਪਾ ਸਤਿਗੁਰ ਮਿਲਾਇਆ, ਧੰਨ ਧੰਨ ਕਹੇ ਸਾਬਾਸ ਜੀਉ। ਜਦੋਂ ਪਰਮਾਤਮਾ ਦਾ ਸੱਦਾ ਆਇਆ ਤਾਂ ਉਹ ਸੱਦਾ ਭਾਣਾ ਗੁਰੂ ਜੀ ਨੂੰ ਚੰਗਾ ਪ੍ਰਤੀਤ ਹੋਇਆ। ਗੁਰੂ ਜੀ ਨੇ ਸਿੱਖਾਂ ਸੇਵਕਾਂ ਨੂੰ ਕਿਹਾ, ਅਸੀਂ ਪਰਮੇਸ਼ਵਰ ਦੇ ਕੋਲ ਜਾਂਦੇ ਹਾਂ। ਸਤਿਗੁਰੂ ਜੀ ਉਸ ਸਮੇਂ ਪਰਮਾਤਮਾ ਅੱਗੇ ਬੇਨਤੀ ਕਰਨ ਲੱਗੇ ਕਿ ਪਰਮਾਤਮਾ ਉਹਨਾਂ ਦੀ ਇੱਜ਼ਤ ਰੱਖੇ। ਉਹ ਇਸ ਤਰ੍ਹਾਂ ਕਿ ਮਾਇਆ ਤੋਂ ਬਿਨਾਂ ਜੋ ਮਾਲਕ ਦਾ ਨਾਮ ਸਿਮਰਦਾ ਹੈ, ਉਹ ਪ੍ਰਾਪਤ ਹੋਵੇ, ਕਿਉਂਕਿ ਨਾਮ ਸਿਮਰਨ ਦੀ ਚਲਦੀ ਵਾਰ ਨਾਲ ਜਾਂਦਾ ਹੈ, ਜਮਾਂ ਨੂੰ ਨਸ਼ਟ ਕਰਦਾ ਹੈ। ਭਾਵ ਭਗਤੀ ਕਰਨ ਵਾਲਾ ਪੁਰਸ਼ ਨੂੰ ਜਮਦੂਤ ਤੰਗ ਨਹੀਂ ਕਰਦੇ। ਸਤਿਗੁਰੂ ਜੀ ਦੀ ਅਰਦਾਸ ਨੂੰ ਪਰਮੇਸ਼ਵਰ ਨੇ ਸੁਣਿਆ, ਬੇਨਤੀ ਪ੍ਰਵਾਨ ਕੀਤੀ। ਪਰਮਾਤਮਾ ਦੀ ਮਿਹਰ ਕਰਕੇ ਗੁਰੂ ਅਮਰਦਾਸ ਜੀ ਨੂੰ ਆਪਣੇ ਸਾਥ ਮਿਲਾ ਲਿਆ। ਗੁਰੂ ਪਰਮੇਸ਼ਵਰ ਇੱਕ ਰੂਪ ਹੋ ਗਏ। ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰੇ ਰਹਿਣ ਭਾਣੇ ਆਓ ਮੈਂ ਪਾਸ ਜੀਉ। ਹਰਿ ਭਾਣਾ ਗੁਰ ਭਾਇਆ ਮੇਰਾ, ਹਰਿ ਪ੍ਰਭੂ ਕਰੇ ਸਵਾਸ ਜੀਉ। ਭਗਤ ਸਤਿਗੁਰ ਪੁਰਖ ਸੋਈ, ਜਿਸ ਹਰਿ ਪ੍ਰਭੂ ਭਾਣਾ ਭਾਏ। ਅਨੰਦ ਅਨਹਦ ਵਾਜੇ ਬਾਜੇ, ਹਰਿ ਆਪ ਗਲ ਮਿਲਾਵੇ। ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਮਨ ਵੇਖੋ ਕਰ ਨਿਰਜਾਸ ਜੀਉ। ਧੁਰ ਲਿਖਿਆ ਪਰਵਾਨਾ ਫਿਰੇ ਨਾਹੀ, ਗੁਰ ਜਾਏ ਹਰਿ ਪ੍ਰਭ ਪਾਸ ਜੀਉ। ਸਤਿਗੁਰੂ ਜੀ ਨੇ ਆਪਣੇ ਅੰਤ ਸਮੇਂ ਪਰਿਵਾਰ ਦੇ ਸਿੱਖਾਂ ਨੂੰ ਕੋਲ ਸੱਦਿਆ।
ਸਾਰੇ ਜਦੋਂ ਕੋਲ ਆਏ ਤਾਂ ਸਾਹਿਬਾਂ ਨੇ ਫਰਮਾਇਆ, ਹੇ ਸਿੱਖੋ, ਪੁੱਤ ਤੇ ਭਾਈਓ, ਮੇਰੀ ਗੱਲ ਧਿਆਨ ਨਾਲ ਸੁਣੋ। ਮੈਂ ਪਰਮਾਤਮਾ ਦੇ ਸੱਦਣ 'ਤੇ ਉਸ ਦੇ ਕੋਲ ਜਾ ਰਿਹਾ ਹਾਂ। ਇਹ ਉਹਦਾ ਭਾਣਾ ਹੈ। ਮੈਨੂੰ ਮਾਲਕ ਦਾ ਭਾਣਾ ਬਹੁਤ ਚੰਗਾ ਲੱਗਦਾ ਹੈ। ਸੰਸਾਰ ਵਿੱਚ ਚੰਗਾ ਪੁਰਸ਼ ਉਹ ਹੀ ਹੈ ਜੋ ਪਰਮਾਤਮਾ ਦੇ ਭਾਣੇ ਨੂੰ ਚੰਗਾ ਸਮਝ ਕੇ ਤੇ ਮੰਨੇ। ਇਸ ਵੇਲੇ ਮਿਲਾਪ ਦੀ ਖੁਸ਼ੀ ਵਿੱਚ ਸੁੱਖ ਅਤੇ ਆਨੰਦ ਦੇਣ ਵਾਲੇ ਬਾਜੇ ਵੱਜ ਰਹੇ ਸਨ। ਇਸ ਖੁਸ਼ੀ ਦੇ ਮੰਗਣ ਨਾਲ ਪਰਮਾਤਮਾ ਆਪਣੇ ਗਲ ਨਾਲ ਲਾ ਲਵੇਗਾ। ਹੇ ਮੇਰੇ ਪੁੱਤਰੋ, ਭਾਈਓ ਤੇ ਸਿੱਖੋ, ਰਤਾ ਹਿਰਦੇ ਵਿੱਚ ਝਾਤ ਮਾਰ ਕੇ ਸੋਚੋ। ਧੁਰੋਂ ਆਇਆ ਸੱਦਾ ਹੁਕਮਨਾਮਾ ਕਦੀ ਮੁੜਦਾ ਹੈ? ਇਹ ਕਦੀ ਨਹੀਂ ਮੁੜਦਾ। ਜਿਸ ਨੂੰ ਪਰਮਾਤਮਾ ਨੇ ਸੱਦੇ, ਉਸ ਨੂੰ ਜ਼ਰੂਰ ਜਾਣਾ ਪੈਂਦਾ ਹੈ। ਇਸ ਵਾਸਤੇ ਅੱਗੇ ਅੱਜ ਜ਼ਰੂਰ ਪਰਮਾਤਮਾ ਕੋਲ ਜਾ ਰਹੇ ਹਾਂ। ਸਤਿਗੁਰੂ ਭਾਣੇ ਆਪਣੇ ਬਹਿ ਪਰਵਾਰ ਸਦਾਇਆ। ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨ ਪਾਇਆ। ਮਿੱਤ ਪੈਜੇ ਮਿੱਤ ਵਿਗਸੇ, ਜਿਸ ਮਿੱਤ ਕੀ ਪੈਜ ਭਾਵਦੇ। ਤੁਸੀਂ ਵਿਚਾਰ ਦੇਖੋ ਪੁੱਤ ਭਾਈ, ਹਰ ਸਤਿਗੁਰ ਪਿਨਾਵਦੇ। ਸਤਿਗੁਰ ਪਰਤੱਖ ਹੋਂਦੇ ਬਹਿ ਰਾਜ ਆਪ ਟਿਕਾਇਆ। ਸਭ ਸਿੱਖ ਬੰਧਪ ਪੁੱਤ ਭਾਈ, ਰਾਮਦਾਸ ਪੈਰੀਂ ਪਾਇਆ। ਬਾਬਾ ਸੁੰਦਰ ਦਾਸ ਜੀ ਆਖਦੇ ਹਨ, ਉਸ ਚੱਲਣ ਦੇ ਭਾਣੇ ਸਮੇਂ ਸਾਰੇ ਪਰਿਵਾਰ ਨੂੰ ਕੋਲ ਸੱਦਿਆ ਤੇ ਹੁਕਮ ਕੀਤਾ, ਕੋਈ ਇਸਤਰੀ ਪੁਰਸ਼ ਮੇਰੇ ਪਿੱਛੋਂ ਰੋਵੇ ਨਾ, ਰੋਣਾ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਤਾਂ ਪਰਮਾਤਮਾ ਕੋਲ ਚੱਲਿਆ ਹਾਂ। ਜਿਵੇਂ ਦੋ ਮਿੱਤਰ ਰਲ ਕੇ ਆਨੰਦ ਪ੍ਰਸੰਨ ਖੁਸ਼ ਹੁੰਦੇ ਹਨ, ਤਿਵੇਂ ਮੈਂ ਪਰਮਾਤਮਾ ਨਾਲ ਮਿਲ ਕੇ ਆਨੰਦ ਪ੍ਰਸੰਨ ਹੋਵਾਂਗਾ। ਅਸਾਂ ਦੇ ਸੰਬੰਧੀਓ ਰਤਾ ਸੋਚੋ, ਜੈਸਾ ਸਤਿਕਾਰ ਦਾ ਪੁਸ਼ਾਕਾ ਸਾਨੂੰ ਮਿਲਿਆ ਹੈ, ਐਸਾ ਹਰ ਕਿਸੇ ਨੂੰ ਨਹੀਂ ਮਿਲਦਾ। ਇਸ ਵਾਸਤੇ ਤੁਸਾਂ ਨੂੰ ਖੁਸ਼ ਹੋਣਾ ਚਾਹੀਦਾ ਹੈ। ਉਸ ਵੇਲੇ ਗੁਰੂ ਅਮਰਦਾਸ ਜੀ ਨੇ ਆਪ ਗੁਰਗੱਦੀ ਉੱਤੇ ਗੁਰੂ ਰਾਮਦਾਸ ਜੀ ਨੂੰ ਬਿਠਾਇਆ ਤੇ ਸਿੱਖ ਪੁੱਤਰਾਂ ਭਾਈਆਂ ਨੂੰ ਗੁਰੂ ਅਮਰਦਾਸ ਜੀ ਦੇ ਪੈਰੀਂ ਪਾਇਆ। ਸਭ ਨੇ ਮੱਥਾ ਟੇਕ ਕੇ ਗੁਰੂ ਰਾਮਦਾਸ ਜੀ ਨੂੰ ਗੁਰੂ ਮੰਨਿਆ। ਅੰਤੋਂ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਉ। ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਨ ਜੀਉ। ਹਰ ਕਥਾ ਪੜ੍ਹੀਏ ਹਰ ਨਾਮ ਸੁਣਾਈਏ, ਬਿਬਾਣ ਹਰ ਰੰਗ ਗੁਰ ਭਾਵੇ। ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਿਰ ਪਾਵੇ। ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਉ। ਰਾਮਦਾਸ ਸੋਢੀ ਤਿਲਕ ਦਿਆ, ਗੁਰ ਸ਼ਬਦ ਸੱਚਾ ਨਿਸ਼ਾਨ ਜੀਉ। ਅੰਤ ਵਿੱਚ ਸਤਿਗੁਰੂ ਜੀ ਨੇ ਆਖਿਆ, ਪਿੱਛੋਂ ਗੁਰਬਾਣੀ ਦਾ ਕੀਰਤਨ ਕਰਨਾ, ਕੇਸੋ ਗੋਪਾਲ ਪੰਡਤ ਨੂੰ ਕਹਿਣਾ ਹਰੀ ਜਸ ਦਾ ਕਥਾ ਕਰਨ, ਗੁਰੂ ਨਾਨਕ ਦੇਵ ਜੀ ਤੇ ਗੁਰੂ ਅੰਗਦ ਦੇਵ ਜੀ ਦਾ ਇਤਿਹਾਸ ਸੁਣਾਉਣਾ। ਪਰਮਾਤਮਾ ਦੇ ਗੁਣਾਂ ਦਾ ਜਸ ਗਾਉਣਾ ਚਾਹੀਦਾ ਹੈ। ਪਰਮਾਤਮਾ ਦੇ ਨਾਮ ਨੂੰ ਗਾਉਣਾ ਸੁਣਨਾ ਇਹੋ ਹੀ ਚੰਗਾ ਹੈ। ਅਸਾਂ ਨੂੰ ਨਾਮ ਦੇ ਵਿਮਾਨ ਹੀ ਭਾਉਂਦਾ ਹੈ। ਜੋ ਪਿੰਡ ਤੇ ਪਿੱਤਲ ਆਦਿਕ ਦੀ ਕਿਰਿਆ ਕਰਮ ਹਨ, ਦੀਵਾ ਜਗਾਉਣਾ ਜਾਂ ਫੁੱਲ, ਹੱਡੀਆਂ ਨੂੰ ਗੰਗਾ ਤਾਰਨਾ, ਇਹ ਸਭ ਕੁਝ ਹਰੀ ਸਿਮਰਨ ਵਿੱਚ ਪੂਰਾ ਹੋ ਜਾਂਦੇ ਹਨ। ਹਰ ਹਰ ਕਾ ਭਾਵ ਵਾਹਿਗੁਰੂ ਦਾ ਭਾਣਾ ਮੰਨ ਕੇ ਉਹਦੇ ਭਾਣੇ ਵਿੱਚ ਉਹਦਾ ਸਿਮਰਨ ਕਰਨਾ, ਕੀਰਤਨ ਤੇ ਬਾਣੀ ਦੇ ਪਾਠ ਕਰਨ ਵਿੱਚ ਪੂਰਾ ਹੋ ਜਾਂਦਾ ਹੈ। ਪਰਮਾਤਮਾ ਦੀ ਇੱਛਾ ਨਾਲ ਸਤਿਗੁਰੂ ਜੀ ਆਖੀ ਗਏ, ਅਸਾਂ ਨੂੰ ਹਰੀ ਪੁਰਖ ਦਾ ਮੇਲ ਪ੍ਰਾਪਤ ਹੋਇਆ ਹੈ। ਗੁਰੂ ਰਾਮਦਾਸ ਜੀ ਨੂੰ ਗੁਰਿਆਈ ਦਾ ਤਿਲਕ ਦਿੱਤਾ। ਗੁਰੂ ਅਮਰਦਾਸ ਜੀ ਜਾਤ ਦੇ ਸੋਢੀ ਸਨ। ਗੁਰੂ ਰਾਮਦਾਸ ਜੀ ਹੁਣ ਪਰਮਾਤਮਾ ਨਾਲ ਮੇਲ ਕਰਾਉਣ ਵਾਲੇ ਮੇਰੇ ਪਿੱਛੇ ਹਨ। ਸਤਿਗੁਰੂ ਪੁਰਖ ਜੇ ਬੋਲਿਆ, ਗੁਰਸਿੱਖਾ ਮੰਨ ਲਈ ਰਜਾਈ ਜੀਉ। ਮੋਹਰੀ ਪੁੱਤਰ ਸਨਮੁਖ ਹੋਇਆ, ਰਾਮਦਾਸੇ ਪੈਰੀਂ ਪਾਏ ਜੀਉ। ਸਭ ਪਵੇ ਪੈਰੀਂ ਸਤਿਗੁਰ ਕੇਰੀ, ਜਿੱਥੇ ਗੁਰ ਆਪ ਰਖਿਆ। ਕੋਈ ਕਰ ਬਖੀਲੀ ਨੀਵੇਂ, ਨਾਹੀ ਫੇਰ ਸਤਿਗੁਰ ਆਣ ਨਿਵਾਇਆ। ਹਰ ਗੁਰੇ ਭਾਣਾ ਦੀਏ ਵਡਿਆਈ, ਧੁਰ ਲਿਖਿਆ ਲੇਖ ਰਜਾਈ ਜੀਉ। ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀਂ ਪਾਏ ਜੀਉ। ਜੋ ਜੋ ਹੁਕਮ ਸਤਿਗੁਰੂ ਜੀ ਨੇ ਦਿੱਤਾ, ਸੋ ਸੋ ਹੁਕਮ ਸਿੱਖਾਂ ਨੇ ਮੰਨ ਲਿਆ। ਉਹਨਾਂ ਕਿਹਾ, ਹੇ ਸਤਿਗੁਰੂ ਜੀ, ਪਰਮਾਤਮਾ ਦੇ ਭਾਣੇ ਨੂੰ ਸੱਚ ਕਰਕੇ ਮੰਨਾਂਗੇ। ਗੁਰੂ ਜੀ ਦਾ ਸੁਪੁੱਤਰ ਬਾਬਾ ਮੋਹਰੀ ਜੀ, ਉਸ ਨੂੰ ਗੁਰੂ ਜੀ ਨੇ ਨਵੇਂ ਗੁਰੂ ਗੁਰੂ ਰਾਮਦਾਸ ਜੀ ਦੇ ਚਰਨੀਂ ਪਾਇਆ। ਭਾਵ ਮੋਹਰੀ ਜੀ ਨੇ ਗੁਰੂ ਚਰਨਾਂ ਉੱਪਰ ਮੱਥਾ ਟੇਕ ਕੇ ਗੁਰੂ ਰਾਮਦਾਸ ਜੀ ਨੂੰ ਗੁਰੂ ਮੰਨਿਆ। ਹੋਰ ਵੀ ਜੋ ਗੁਰੂ ਸੇਵਕ ਦੇ ਨੇੜੇ ਦੇ ਰਿਸ਼ਤੇਦਾਰ ਸਨ, ਉਹਨਾਂ ਨੂੰ ਵੀ ਗੁਰੂ ਰਾਮਦਾਸ ਜੀ ਦੇ ਚਰਨਾਂ ਉੱਤੇ ਮੱਥਾ ਟੇਕਣ ਵਾਸਤੇ ਕਿਹਾ। ਕਿਸੇ ਗੱਲੋਂ ਗੁੱਸੇ ਹਾਂ ਈਰਖਾ ਕਰਕੇ ਗੁਰੂ ਰਾਮਦਾਸ ਜੀ ਨੂੰ ਗੁਰੂ ਨਹੀਂ ਸੀ ਮੰਨਦਾ।
ਉਸ ਨੂੰ ਪ੍ਰੇਮ ਨਾਲ ਮੋੜਿਆ ਤੇ ਮਨਾਇਆ। ਪਰਮੇਸ਼ਰ ਦਾ ਹੁਕਮ ਹੈ, ਜੋ ਧੁਰੋਂ ਲਿਖਿਆ ਹੈ ਉਹੀ ਹੀ ਹੋਣਾ ਹੈ। ਬਾਬਾ ਸੁੰਦਰ ਸਿੰਘ ਜੀ ਆਖਦੇ ਹਨ, ਸਾਰਾ ਜਗਤ ਹੀ ਗੁਰੂ ਜੀ ਦੇ ਪੈਰੀਂ ਪਿਆ, ਐਸੇ ਚੰਗੇ ਸਤਿਗੁਰੂ ਜੀ ਸਨ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਆਪਦੀ ਬੱਚੀ ਦੇ ਜਾਨ ਦੇ ਸਿਰ 'ਤੇ ਹੱਥ ਰੱਖਣਾ, ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ, ਉਹ ਆਪ ਦਾ ਨਾਮ ਜਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।